ਹਾਂਜੀ ਬੱਚਿਓ, ਅੱਜ ਆਪਾਂ ਗੱਲ ਕਰਾਂਗੇ ਜਾਂ ਸਿੱਖਾਂਗੇ ਵਧਦੇ ਕ੍ਰਮ। ਵਧਦੇ ਕ੍ਰਮ ਕੀ ਹੁੰਦਾ ਹੈ? ਛੋਟੇ ਤੋਂ ਵੱਡੇ ਵੱਲ ਨੂੰ ਵਧਣਾ, ਛੋਟੇ ਤੋਂ ਵੱਡੇ ਵੱਲ ਨੂੰ ਜਾਣਾ। ਕਿਸੇ ਵੀ ਸੰਖਿਆ ਨੂੰ ਪਹਿਲਾਂ ਆਪਾਂ ਛੋਟੇ ਕ੍ਰਮ 'ਚ ਲਾ ਕੇ ਫਿਰ ਉਸਦੀ ਵੱਧਦੀ ਸੰਖਿਆ ਵੱਲ ਜਾਣਾ ਹੀ ਵਧਦੇ ਕ੍ਰਮ ਹੁੰਦਾ ਹੈ। ਉਦਾਹਰਨ ਦੇ ਵਜੋਂ ਦੇਖੋ, ਮੰਨ ਲਓ ਤੁਹਾਡੇ ਕੋਲ ਇਹ ਅੰਕ ਨੇ, ਇਸ ਵਿੱਚ ਸਭ ਤੋਂ ਛੋਟਾ ਅੰਕ ਕਿਹੜਾ ਹੈ? ਉਹ ਹੈ 3। ਫਿਰ ਉਸ ਤੋਂ ਵੱਡਾ 4, 5, 7, 8, 9। ਦੇਖੋ, ਆਪਾਂ ਛੋਟੇ ਅੰਕਾਂ ਤੋਂ ਵੱਡੇ ਅੰਕਾਂ ਵੱਲ ਵਧੇ, ਯਾਨੀ ਕਿ ਛੋਟੇ ਤੋਂ ਵੱਡੇ ਵੱਲ ਨੂੰ ਜਾਣਾ ਹੀ ਵਧਦੇ ਕ੍ਰਮ ਹੁੰਦਾ ਹੈ। ਅਜਿਹੇ ਅੰਕਾਂ ਦਾ ਵਧਦੇ ਕ੍ਰਮ ਆਪਾਂ ਆਸਾਨੀ ਨਾਲ ਲਿਖ ਸਕਦੇ ਹਾਂ। ਪਰ ਜੇਕਰ ਤੁਹਾਡੇ ਕੋਲ ਸੰਖਿਆ ਮੰਨ ਲਓ -7, -6, 0, 5, 6 ਹੋਵੇ ਤਾਂ ਇਸ ਨੂੰ ਆਪਾਂ ਵਧਦੇ ਕ੍ਰਮ ਵਿੱਚ ਕਿਵੇਂ ਲਿਖ ਸਕਦੇ ਹਾਂ? ਬੱਚਿਓ, ਤੁਸੀਂ ਜ਼ਿਆਦਾਤਰ ਗਲਤੀਆਂ ਇਸ ਤਰ੍ਹਾਂ ਦੇ ਸਵਾਲਾਂ ਵਿੱਚ ਕਰਦੇ ਹੋ। ਸਭ ਤੋਂ ਪਹਿਲੀ ਗੱਲ, ਤੁਹਾਨੂੰ ਇਹ ਪਤਾ ਹੋਵੇ ਕਿ ਜਿਹੜਾ ਰਿਣਾਤਮਕ ਅੰਕ ਹੈ, ਉਹ ਜਿਵੇਂ ਕਿ 7 ਹੈ, ਇਹ ਸਭ ਤੋਂ ਛੋਟਾ ਗਿਣਿਆ ਜਾਊਗਾ। ਮਾਈਨਸ ਵਿੱਚ ਉਲਟਾ ਹੁੰਦਾ ਹੈ, ਜੇ -8 ਹੈ ਤਾਂ ਉਹ -7 ਨਾਲੋਂ ਛੋਟਾ ਹੈ। ਠੀਕ ਹੈ, ਤਾਂ ਇਸ ਵਿੱਚ ਦੇਖੋ, ਸਭ ਤੋਂ ਛੋਟਾ ਜਿਹੜਾ ਅੰਕ ਹੈ ਉਹ ਹੈ ਆਪਣੇ ਕੋਲ -7, ਉਸ ਤੋਂ ਵੱਡਾ ਹੈ -6, ਉਸ ਤੋਂ ਵੱਡਾ ਹੈ 0, ਫਿਰ ਉਸ ਤੋਂ ਵੱਡਾ ਹੈ 5, ਤਾਂ ਉਸ ਤੋਂ ਵੱਡਾ ਹੈ 6। ਤਾਂ ਇਹ ਵਧਦੇ ਕ੍ਰਮ ਹੈ। ਕਈ ਬੱਚੇ ਕੀ ਕਰਦੇ ਆ, ਦੇਖ ਲੈਂਦੇ ਆ ਕਿ ਸਭ ਤੋਂ ਛੋਟਾ 0 ਹੈ, ਫਿਰ ਉਸ ਤੋਂ ਬਾਅਦ ਆ ਰਿਹਾ ਹੈ -6, ਫਿਰ ਉਸ ਤੋਂ ਬਾਅਦ -7, ਫਿਰ 5, 6। ਬੇਟਾ, 0 ਤੋਂ ਵੀ ਛੋਟੀ, ਜਿਹੜੇ negative numbers ਹੁੰਦੇ ਆ ਉਹ 0 ਤੋਂ ਵੀ ਛੋਟੇ ਹੁੰਦੇ ਆ। ਅਤੇ ਜਿਵੇਂ ਜਿਵੇਂ ਮੰਨ ਲਓ ਮਾਈਨਸ ਜਿਹੜਾ 7 ਹੈ ਉਹ -6 ਨਾਲੋਂ ਵੀ ਛੋਟਾ ਹੈ। ਜਿਵੇਂ ਮਾਈਨਸ ਤੋਂ ਬਿਨਾਂ ਗੱਲ ਕਰੀਏ ਆ, 7 6 ਤੋਂ ਯਾਨੀ ਕਿ ਵੱਡਾ ਆਏਗਾ। ਮਾਈਨਸ ਸਿਰਫ ਰਿਣਾਤਮਕ negative numbers 'ਚ ਇਸ ਤਰ੍ਹਾਂ ਹੁੰਦਾ ਹੈ। ਤਾਂ ਸਭ ਤੋਂ ਛੋਟਾ ਆਪਣੇ ਕੋਲ ਨੰਬਰ ਆਇਆ -7, ਫਿਰ ਉਸ ਤੋਂ ਵੱਡਾ -6, ਫਿਰ 0, ਫਿਰ 5, 6। ਇਹ ਆਪਾਂ ਨੂੰ ਵਧਦੇ ਕ੍ਰਮ 'ਚ ਹੀ ਦੇ ਰੱਖਿਆ ਹੈ। ਦੂਜੇ ਤੌਰ 'ਤੇ ਸਵਾਲ ਦੇਖੀਏ ਇੱਕ, 8, 5, -2, 7, 6। ਇਸ ਵਿੱਚ ਸਭ ਤੋਂ ਛੋਟਾ ਨੰਬਰ ਕਿਹੜਾ ਹੋਏਗਾ? -2। ਉਸ ਤੋਂ ਬਾਅਦ ਸਾਰੇ positive ਵਾਲੇ ਹੈ, ਤਾਂ positive ਵਾਲੇ 5, 7, 6, 8।
ਤਾਂ ਇਸ ਤਰ੍ਹਾਂ ਧਿਆਨ ਰੱਖਣਾ ਹੈ, ਜਦੋਂ ਆਪਣੇ ਕੋਲ positive ਅਤੇ negative ਸੰਖਿਆ ਨੂੰ ਵਧਦੇ ਕ੍ਰਮ ਵਿੱਚ ਲਿਖਣਾ ਹੁੰਦਾ ਹੈ ਤਾਂ ਮਾਈਨਸ ਵਿੱਚ ਸਭ ਤੋਂ ਵੱਡਾ ਨੰਬਰ ਹੀ ਸਭ ਤੋਂ ਛੋਟਾ ਗਿਣਿਆ ਜਾਂਦਾ ਹੈ। Thank you.